हर हर जगह इस बात को कहता हूं कि जहां तक आप गुटबाजी की बात कहते हैं गुटबाजी हर पार्टी में है और ये हमें देखना है कि वो इस स्तर तक ना पहुंच जाए कि पार्टी के पार्टी को इसका खामियाजा उठाना पड़े की भविष्यवाणिया बिल्कुल विपरीत होती थी आज काफी सटीक होती है तो क्यों नहीं उचित कदम समय पर तो उठाए उठाए गए जिससे कि जनता इतनी विस्थापित ना होती घर से बेघर बे, ना होती और इतने कष्ट और इतना दंश इस बाढ़ बार का जनता को ना देखना पड़ता और कहीं ना कहीं मैं ये महसूस कर रहा हूँ मेरी जितने भी साथियों सर मैं भी एक क्षेत्र में गया था तो मुझे ये देखने को मिला कि जो इस, जो कदम उठाने चाहिए सरकार को जनता को राहत पहुंचाने के लिए वो आधे अध तो, एक बार अब ये तो बाबा, आप लोग देखें आप लोग समझे आप लोग आकलन करें कि वो क्या चाहते हैं कितना पंजाब के लिए लेकर वो संवेदनशील हैं, चिंतित हैं या पंजाब का हित उनके सामने कितना है उन्हें सिर्फ और सिर्फ सत्ता में रहना है और जनता में देश फैलाने की बात होनी है आज किस तरीके से जिस तरीके से विभाजन का दिवस विभिषिका के दिवस के रूप में मना रहे थे क्या ये औचित्यपूर्ण था कि आप जख्मों को फिर से हरा कर रहे हैं तो यानी आपका उद्देश्य है राजनीतिक आप जनता को सुख चैन से नहीं रहने देना चाहते आप जनता में बंटवारा करना चाहते हैं आप जनता में द्वेष और नफरत की भावना को आप फैलाना चाहते हैं। कोई एक विशेष स्थान या प्रदेश में ये इस तरीके के प्रकरण नहीं हुए हैं पूरे राष्ट्रीय स्तर पर इस तरीके की धांधेबाजिया धांधेबाजी हुई है और इसीलिए मैंने यहाँ आज अपने संबोधन में आह्वान किया और मैंने निर्देश भी दिया कार्यकर्ताओं को वरिष्ठ नेताओं को कि वो इस तरीके इस पे बहुत ही संजीदगी के साथ मतदाता सूची का जो है अवलोकन करें और जब करेंगे तो अवश्य इस तरीके के प्रकरण सामने आएंगे और जब सामने आएंगे तो उसका उसको उजागर करना है हमें और यही हमारा जो हमारे नेता को बल देने की बात है उनकी बात में जो दम है आज पूरा देश देख रहा है उनकी तरफ कि किस तरीके से उन्होंने

ਮੈਂ ਹਰ ਜਗ੍ਹਾ ਤੇ ਜਿਹੜੀ ਆ ਕਿ ਜਿਵੇਂ ਅੱਜ ਫਿਰੋਜ਼ਪੁਰ ਤੇ ਅਜਿਹੀ ਵੀ ਇਤਨੀ ਕਰਕੇ ਉੱਥੇ ਵੀ ਇਹ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਅੱਜ ਜਿਹੜੇ ਆਫਟ ਆਈ ਹੈ ਸਾਡੇ ਉੱਪਰ ਕਿਉਂਕਿ ਕੁਦਰਤੀ ਆਫਤਾਂ ਦਾ ਜਿਹੜਾ ਡਾਕਰਾ ਇਕੱਲਾ ਬੰਦਾ ਨਹੀਂ ਕਰ ਸਕਦਾ ਔਰ ਇਹਦੀ ਜ਼ਿੰਮੇਵਾਰੀ ਇਹਨਾਂ ਆਫਤਾਂ ਦੇ ਨਾਲ ਜਿਹੜਾ ਕਿਉਂਕਿ ਪਹਿਲਾ ਫੈਸਲੇ ਲੈਣੇ ਪੈਂਦੇ ਨੇ ਸਰਕਾਰਾਂ ਔਰ ਸਰਕਾਰ ਇਸ ਕੱਲ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੈ ਜਿਵੇਂ ਕਿ ਛੱਡ ਅੰਚਾਰਜ ਸਾਹਿਬ ਨੇ ਮਾਨਸੂਬ ਸਾਹਿਬ ਨੇ ਕਿਹਾ ਕਿ ਜਦੋਂ ਰੋਜ਼ ਤੋਂ ਇੱਕ ਬਣੀ ਦੀ ਜਦੋਂ ਰੋਜ਼ ਮੌਸਮ ਪੜਦਾ ਦਸਦਾ ਜਦ ਬਰਸ਼ਾ ਹੁੰਦੀ ਹੈ ਇਹਨੇ ਤਾਂ ਬਰਸ਼ਾ ਹੁੰਦੀ ਹੈ ਤਾਂ ਉਹਨਾਂ ਦੇ ਪ੍ਰਬੰਧ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ ਅੱਜ ਸਰਕਾਰ ਕੱਲੇ ਡਰਾਮੇ ਕਰ ਰਹੀ ਆ ਅੱਜ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਜੀ ਮੈਂ ਤਿੰਨ ਦਿਨਾਂ ਲਈ ਇਜਾਜ਼ਤ ਦਿੱਤਾ ਔਰ ਅੱਜ ਪਾਣੀ ਆਏ ਨੂੰ ਘੱਟੋ-ਘੱਟ ਜ਼ਿਆਦਾ ਨਹੀਂ ਤੇ 25 ਦਿਨ ਹੋ ਗਏ ਨੇ ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਸੁਣਤਾ ਸੀ ਔਰ ਮੈਂ ਇੱਕ ਮੀਡੀਆ ਰਾਈ ਸਵਾਲ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਹੈਲੀਕਾਪਟਰ ਲੋਕਾਂ ਨੂੰ ਰਾਸ਼ਨ ਵੀ ਤੁਸੀਂ ਦਿੱਤਾ ਸੀ ਉਹ ਹੈਲੀਕਾਪਟਰ 150 200 ਫੁੱਟ ਦੇ ਉੱਪਰ ਰਾਸ਼ਨ ਛੋੜਦਾ 5 ਕਿਲੋ ਆਟਾ ਜਾਂ 2 ਕਿਲੋ ਆਟਾ ਇੱਕ ਬਿਸਕਟਾਂ ਦਾ ਪੈਕੇਟ ਮੈਂ ਕੱਲ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਇੱਕ ਬਿਸਕਟਾਂ ਦਾ ਪੈਕੇਟ ਉਹ ਵੀ ਪਾਣੀ 'ਚ ਡਿੱਗਾ ਔਰ ਮੈਂ ਕਹਿੰਦਾ ਕਿ ਤੇਰਾ ਕੋਈ ਵੀ ਐਮਐਲਏ ਜਿਹੜਾ ਕੋ ਪਾਣੀ 'ਚ ਡੱਗਿਆ ਪੈਕੇਟ ਚੁੱਕ ਲਿਆ ਦੇ ਤਾਂ ਮੈਂ ਇਸ ਗੱਲ ਨੂੰ ਕਹਾਂਗਾ ਕਿ ਤੁਸੀਂ ਮਦਦ ਕਰ ਰਹੇ ਹੋ ਤੁਸੀਂ ਲੋਕਾਂ ਦੇ ਨਾਲ ਧੋਖਾ ਕਰ ਰਹੇ ਹੋ ਔਰ ਅੱਜ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਆ ਝਾੜੂ ਵਾਲੇ ਸਾਰੇ ਸਾਥੀਆਂ ਨੂੰ ਪੁੱਛਣਾ ਚਾਹੁੰਦਾ ਉਹ ਜਿੰਨੂੰ ਤੁਸੀਂ ਬਾਪੂ ਬਣਾਇਆ ਸੀਗਾ ਕੇਜਰੀ ਆ ਅੱਜ ਕਿੱਥੇ ਆ ਕੇਜਰੀ ਆ ਅੱਜ ਕਿਉਂ ਨਹੀਂ ਆਇਆ ਹੜਾਂ ਦੇ ਵਿੱਚ ਅੱਜ ਸਾਡਾ ਘੁਮ ਰਿਹਾ ਹੈ ਅੱਜ ਸਾਡੀ ਲੀਡਰਸ਼ਿਪ ਘੁਮ ਰਹੀ ਆ ਅੱਜ ਲੋਕਾਂ ਦੇ ਦੁੱਖ ਸੁੱਖ ਸੁਣ ਰਹੀ ਆ ਅੱਜ ਕਿੱਥੇ ਆ ਨਰਿੰਦਰ ਮੋਦੀ ਅੱਜ ਭਾੜੇ ਦਰਸ਼ਣੇਸਕਾਲ ਤੋਂ ਅੱਜ ਕਿਉਂ ਪੰਜਾਬ ਦੇ ਨਾਲ ਵਿਕਰਾ ਹੋ ਰਿਹਾ ਹੈ ਕਿਉਂ ਪੈਕੇਜ ਨਹੀਂ ਦਿੱਤਾ ਜਾ ਰਿਹਾ ਅੱਜ ਮੈਂ ਗੱਲ ਕਹਿਣਾ ਕਿ 2023 ਜਦੋਂ ਪਾਣੀ ਆਇਆ ਦਾ ਨਾ ਤਾਂ ਉਦੋਂ ਮੁਆਫੀਆ ਮਿਲਿਆ ਅਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੇ 2-2 4-4 ਲੱਖ ਰੁਪਈਆ ਲਾ ਕੇ ਆਪਣੀਆਂ ਜ਼ਮੀਨਾਂ ਪਕਰ ਕੀਤੀਆਂ ਜੇ ਜ਼ਮੀਨਾਂ ਪਕਰ ਕੀਤੀਆਂ ਤੇ ਅੱਜ ਪੱਛੀ ਚ ਫੇਰ ਪਾਣੀ ਆ ਗਿਆ ਅੱਜ ਲੋਕ ਮਰਨ ਨੂੰ ਜਿਹੜਾ ਉਹ ਤਿਆਰ ਬੈਠੇ ਨੇ ਆਪ ਸਰਕਾਰ ਨੂੰ ਉਹਨਾਂ ਦੀ ਬਾਹ ਫੜਨੀ ਚਾਹੀਦੀ ਆ ਜਿੱਤੇ ਸਰਕਾਰ ਆ ਵੀ ਜ਼ਿੰਮੇਵਾਰੀ ਨਹੀਂ ਸੰਭਲ ਰਹੀ ਉਹਤੇ ਕਿਸਾਨ ਹੀ ਨਹੀਂ ਨਾ ਉਹਤੇ ਖਾਲਸਾ ਏਡ ਉਹਤੇ ਹੋਰ ਸੰਸਥਾਵਾਂ ਜਿਹੜੀਆਂ ਨੇ ਉਹ ਆਪੀ ਜ਼ਿੰਮੇਵਾਰੀ ਨੂੰ ਪਿੰਡਾਂ ਵਾਲੇ ਸਮਝ ਕੇ ਜ਼ਿੰਮੇਵਾਰੀ ਨਿਭਾ ਰਹੇ ਆ ਔਰ ਅੱਜ ਦੀ ਮੀਟਿੰਗ ਦਾ ਵੀ ਇਹ ਮੇਨ ਏਜੰਡਾ ਸੀ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਜਾਵੇ ਔਰ ਅਸੀਂ ਵੀ ਆਪਦੇ ਮੈਂਬਰ ਪਾਰਲੀਮੈਂਟ ਨੂੰ ਇਹ ਗੱਲ ਕੀਤੀ ਆ ਔਰ ਮੈਂ ਵੀ ਇਹ ਗੱਲ ਕਹਾਂਗਾ ਕਿ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਜਿਵੇਂ ਮੈਂ ਫਰੋਜਪੁਰ ਦੇ ਸ਼ੇਰ ਸਿੰਘ ਭਾਇਆ ਨੂੰ ਇਹ ਗੱਲ ਕਹੀ ਆ ਕਿ ਕੱਟੋ-ਕਟਾ ਠਪੋਟਾਂ ਜਿਹੜੀਆਂ ਨੇ ਉਹ ਆਂਟੀਮਤਾ ਨੂੰ ਦਿੱਤੀਆਂ ਜਾਣ ਤੁਹਾਡੇ ਏਰੀਆ 'ਚ ਤਾਂ ਕਿ ਜਿਹੜਾ ਰਾਸ਼ਨ ਲੋਕ ਲੈ ਕੇ ਜਾਂਦੇ ਨੇ ਜਿਹੜਾ ਲੰਗਰ ਲੈ ਕੇ ਜਾਂਦੇ ਆ ਫੀਰ ਪਸ਼ਵਾਨੀ ਲੈ ਕੇ ਜਾਂਦੇ ਆ ਉਹ ਰਾਸ਼ਨ ਓਨਾ ਤੱਕ ਪਹੁੰਚਦਾ ਹੋਵੇ ਕਿਉਂਕਿ ਹੈਲੀਕਾਪਟਰ ਜਿਹੜਾ ਉਹ ਪਾਣੀ ਦੇ ਵਿੱਚ ਸੁੱਟ ਕੇ ਜਾਂਦਾ ਹੈ ਔਰ ਇਹੋ ਜਿਹਾ ਹੈਲੀਕਾਪਟਰ ਵੀ ਲੋੜ ਨਹੀਂ ਮੁੱਖ ਮੰਤਰੀ ਸਾਹਿਬ ਅੱਜ ਤੁਹਾਨੂੰ ਜੀਰਾ ਅੜੀਕਦਾ ਹੈ ਅੱਜ ਤੁਹਾਨੂੰ ਪੰਜਾਬ ਅੜੀਕਾ ਅੱਜ ਮੁੱਖ ਮੰਤਰੀ ਸਾਹਿਬ ਫਰੋਜ਼ਪੁਰ ਦੇ ਲੋਕ ਯਾਦ ਕਰਦੇ ਨੇ ਇਹ ਸਾਡੇ ਤੋਂ ਗਲਤੀ ਹੋ ਗਈ ਅੱਜ ਮੈਂ ਗੱਲ ਕਹਿਣਾ ਮੁੱਖ ਮੰਤਰੀ ਸਾਹਿਬ ਮੈਂ ਅਪੀਲ ਕਰਦਾ ਕਿ ਮੇਰੇ ਜੀਰੇ ਹਲਕੇ ਦੇ ਫਰੋਜਪੁਰ ਜ਼ਿਲ੍ਹੇ ਦਾ ਪੂਰੇ ਦਾ ਕੋਈ ਬੰਦਾ ਵੀ ਤੁਹਾਨੂੰ ਕੋਈ ਸਵਾਲ ਜਵਾਬ ਨਹੀਂ ਕਰੂਗਾ ਅੱਜ ਲੋਕਾਂ ਦੀ ਬਾਹ ਫੜੋ ਆਂ ਕੇ ਅੱਜ ਉਹਨਾਂ ਲੋਕਾਂ ਨੂੰ 70 70000 ਰੁਪਇਆ ਕਿੱਲੇ ਦਾ ਮੁਆਵਜ਼ਾ ਦਿਓ ਅੱਜ ਉਹਨਾਂ ਮਜ਼ਦੂਰਾਂ ਨੂੰ 800 ਰੁਪਇਆ ਦਿਹਾੜੀ ਦਿੱਤੀ ਜਾਵੇ ਅੱਜ ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਬਾਂਦਣੀ ਫਲਨੋ ਕੀ ਚੱਲੇ ਟਹਿਗੇ ਘਟ ਹੈਗੇ ਪਸ਼ੂ ਮਰਗੇ ਅੱਜ ਉਹਨਾਂ ਪਸ਼ੂਆਂ ਦਾ ਲੱਖ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਅੱਜ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜਨਮीन ਜ਼ਮੀਨਾਂ ਦੀ ਅਧਿਸ਼ਟੀ ਤੁਹਾਡੇ ਕੋਲ ਨਹੀਂ ਇਹ ਜ਼ਮੀਨਾਂ ਤੁਹਾਡੀਆਂ ਨਹੀਂ ਔਰ ਮੈਂ ਲੋਕਾਂ ਨਾਲ ਵਾਅਦਾ ਕਰਦਾ ਆਂ ਤੇ ਸੱਤਾਂ ਪੰਤਿਆਂ ਨੂੰ ਇਹ ਗੱਲ ਕਹੀ ਆ ਜਦੋਂ ਰਾਜਾ ਬਰਿੰਜੀ ਕਰੋਜਪੁਰ ਆਏ ਮੈਂ ਕਿਹਾ ਸਭ ਤੋਂ ਪਹਿਲਾ ਮੁੱਦਾ ਇਹ ਹੋਣਾ ਚਾਹੀਦਾ ਹੈ ਤੁਹਾਡਾ ਵਿਧਾਨ ਸਭਾ ਜਨਤਿਕ ਸੈਸ਼ਨ 'ਚ ਇਹ ਜ਼ਮੀਨਾਂ ਉਹਨਾਂ ਲੋਕਾਂ ਦੇ ਨਾ ਕੀਤੀਆਂ ਜਾਣ ਤਾਂ ਕਿ ਉਹਨਾਂ ਲੋਕਾਂ ਨੂੰ ਮੁਆਵਜ਼ਾ ਮਿਲ ਸਕੇ ਔਰ ਫਨ ਪੱਕੇ ਕੀਤੇ ਜਾਣ ਔਰ ਨਹਿਰੀਕਰਨ ਕੀਤਾ ਜਾਵੇ ਤਾਂ ਕਿ ਹੜ੍ਹਾਂ ਦੀ ਮਾਰ ਤੋਂ ਅਸੀਂ ਜਿਹੜਾ ਬਚ ਸਕੀਏ ਜਿਹੜੀ ਐਮਐਲਏ ਦੀ ਵੀਡੀਓ ਵਾਇਰਲ ਹੋਈ ਆ ਉਹ ਸਰਕਾਰ ਤੋਂ ਅਸਵਰਧ ਦਿੱਸਦੇ ਪਏ ਆ ਜੀ ਕੋਈ ਨਾ ਬਰਕੀ ਗੱਲ ਇਹ ਆ ਕਿ ਜਦੋਂ ਜਿਹੜਾ ਬੰਦਾ ਆਪ ਹੀ ਬਾਹਾਂ ਖੜੀਆਂ ਕਰਦੇ ਪਰ ਮੈਂ ਗੱਲ ਕਹਿੰਦਾ ਕੋਈ ਤਾਂ ਡਰਾਮੇਬਾਜੀ ਆ ਰੋਣਾ ਡਰਾਮੇਬਾਜੀ ਆ ਬਾਹਾਂ ਖੜੀਆਂ ਕਰਨੀਆਂ ਡਰਾਮੇਬਾਜੀ ਆ ਸਵਾਤ ਆ ਹੈ ਕਿਵੇਂ ਕੁਲਬੀਰ ਸਿੰਘ ਜੀਰਾ ਨੇ ਆਪ ਦੇ ਮੁੱਖ ਮੰਤਰੀ ਨੂੰ ਕਿਹਾ ਸੀ ਕਿ ਕੈਪਟਨ ਅਮਰਿੰਦਰ ਸ਼ਾ ਉਹ ੁੱਠੀ ਸੌਂ ਖਾਤੀਏ ਇਹ ਆਪ ਦੇ ਮੁੱਖ ਮੰਤਰੀ ਨੂੰ ਇੰਨੇ ਕਾਹਨ ਕਿ ਕਿ ਲੱਤਾਂ 'ਚ ਜਾਣ ਨਹੀਂ ਜੇ ਨਰੇਸ਼ ਟਖਾਰੀਆ ਇਹਨੂੰ ਲੱਤਾਂ 'ਚ ਜਾਣੇ ਬਾਵਾ ਖੜੀਆਂ ਨਾ ਕਰ ਅਸਤੀਫਾ ਭੇਜ ਮੁੱਖ ਮੰਤਰੀ ਨੂੰ ਜੇ ਮੁੱਖ ਮੰਤਰੀ ਤੇਰੇ ਅੱਖੇ ਨਹੀਂ ਲੱਗਦਾ 5 ਸਾਲ ਮੁੱਖ ਮੰਤਰੀ ਨਾਲ ਨਹੀਂ ਬਣੀ ਮੇਰੀ 5 ਸਾਲਾਂ 'ਚ ਜਿੰਨੇ ਮੈਂ ਵਿਕਾਸ ਦੇ ਕੰਮ ਕਰਾਇਆ 50 ਸਾਲਾਂ 'ਚ ਨਹੀਂ ਹੋਏ ਤੇ ਇੰਨਾ ਸਾਲਾਂ 'ਚ ਤੁਹਾਡੇ ਦੋ ਇੱਕ ਨਹੀਂ ਕਿਤੇ ਲੱਗੀ ਗੀ